ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ ਘਰ ਦੀ ਲੋਕੇਸ਼ਨ ਖੇਤਾਂ ਦੇ ਵਿੱਚ ਘਰ ਹੈ ਜੀ। ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਕੋਠੀ ਟਾਈਪ ਘਰ ਬਣਿਆ ਹੋਇਆ। ਦੋਸਤੋ, ਤੁਸੀਂ ਘਰ ਦੇ ਅੰਦਰੋਂ ਦੇਖ ਸਕਦੇ ਹੋ, ਪੂਰੇ ਘਰ ਦੇ ਵਿੱਚ ਜੋ ਪੱਕਾ ਫਰਸ਼ ਹੈ ਲੱਗਿਆ ਹੋਇਆ ਦੇਖ ਸਕਦੇ ਹੋ ਦੋਸਤੋ ਤੁਸੀਂ। ਘਰ ਦੀ ਜੋ ਇਮਾਰਤ ਆ ਦੋਸਤੋ ਨਵੀਂ ਬਣਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਜੀ ਖੁੱਲ੍ਹਾ ਡੁੱਲਾ ਜੋ ਲੌਬੀ ਏਰੀਆ। ਅੱਗੇ ਜੋ ਬੈੱਡਰੂਮ ਨੇ ਦੋਸਤੋ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਕਰੀਬਨ ਪੰਦਰਾਂ ਬਾਏ ਪੰਦਰਾਂ ਦੇ ਜੋ ਬੈੱਡਰੂਮ ਮਾਲਕਾਂ ਵੱਲੋਂ ਬਣਾਏ ਗਏ ਨੇ ਜੀ। ਜਿੰਨੇ ਵੀ ਘਰ ਦੇ ਵਿੱਚ ਦੋਸਤੋ ਕਮਰੇ ਨੇ, ਸਾਰੇ ਹਵਾਦਾਰ ਕਮਰੇ ਨੇ। ਖੇਤਾਂ ਦੇ ਵਿੱਚ ਇਹ ਘਰ ਜੋ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਨਵੀਂ ਇਮਾਰਤ ਬਣੀ ਹੈ ਜੀ ਘਰ ਦੀ ਅਜੇ। ਪੂਰੇ ਘਰ ਦੇ ਵਿੱਚ ਜੋ ਪੱਕਾ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ ਸਾਰਾ ਕਰਵਾ ਰੱਖਿਆ ਜੀ ਮਾਲਕਾਂ ਨੇ। ਵਾਟਰ ਸਪਲਾਈ ਦਾ ਵੀ ਕੰਮ ਪੂਰਾ ਵਧੀਆ ਹੋਇਆ ਜੀ ਘਰ ਦੇ ਵਿੱਚ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਦਸ ਵਿਸਵੇ ਜਗ੍ਹਾ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਜੀ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ, ਇਹ ਦੂਸਰਾ ਬੈੱਡਰੂਮ ਹੈ, ਇਹ ਵੀ ਖੁੱਲ੍ਹਾ ਡੁੱਲਾ ਬੈੱਡਰੂਮ ਹੈ ਜੀ, ਹਵਾਦਾਰ ਬੈੱਡਰੂਮ ਹੈ। ਬੈੱਡਰੂਮ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ ਖਿੜਕੀਆਂ ਦਾ, ਵੱਡੀਆਂ ਖਿੜਕੀਆਂ ਲਗਵਾ ਕੇ ਵਧੀਆ ਹਵਾ ਦਾ ਜੋ ਪ੍ਰਬੰਧ ਕਰਿਆ ਗਿਆ ਜੀ। ਮਾਲਕਾਂ ਵੱਲੋਂ ਜਿਵੇਂ ਦੀ ਆਪਾਂ ਨੂੰ ਵੀਡੀਓ ਬਣਾ ਕੇ ਪਾਈ ਗਈ ਹੈ ਜੀ, ਆਪਾਂ ਉਸ ਮੁਤਾਬਕ ਤੁਹਾਨੂੰ ਜੋ ਜਾਣਕਾਰੀ ਦੇ ਰਹੇ ਹਾਂ ਜੀ। ਵਿੱਚ ਘਰ ਦੇ ਕੁਝ ਕਮਰਿਆਂ ਦੇ ਵਿੱਚ ਜੋ ਪੇਂਟ ਦਾ ਕੰਮ ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ। ਅਟੈਚ ਬਾਥਰੂਮ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਾਥਰੂਮ ਦੇ ਵਿੱਚ ਵੀ ਦੋਸਤੋ ਜਿੰਨਾ ਵਾਟਰ ਸਪਲਾਈ ਦਾ ਕੰਮ ਹੈ ਜਾਂ ਟਾਇਲ ਪੱਥਰ ਦਾ ਕੰਮ ਹੈ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਬਾਕੀ ਘਰ ਦੇ ਵਿੱਚ ਜੀ ਰੰਗ ਰੋਗਨ ਦਾ ਕੰਮ ਹੋਣ ਵਾਲਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ ਤੁਸੀਂ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਦਸ ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ। ਮਾਲਕਾਂ ਵੱਲੋਂ ਘਰ ਦਾ ਜੋ ਰੇਟ ਹੈ ਜੀ ਤੀਹ ਲੱਖ ਰੁਪਈਆ ਡਿਮਾਂਡ ਕਰੀ ਗਈ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਜੋ ਹੋ ਜੂਗਾ ਰੇਟ ਦੇ ਵਿੱਚ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਆਪਣੀ ਜਾਣਕਾਰੀ ਹੈ ਜੋ ਲੈ ਸਕਦੇ ਹੋ ਜੀ। ਰਜਿਸਟਰੀ ਵਾਲੀ ਜਗ੍ਹਾ ਜੀ, ਦਸ ਵਿਸਵੇ ਜਗ੍ਹਾ ਦੇ ਵਿੱਚ ਜੋ ਮਕਾਨ ਇਹ ਬਣਿਆ ਹੋਇਆ। ਘਰ ਦਾ ਜੋ ਸਟੋਰ ਰੂਮ ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿੱਚ ਸਟੋਰ ਰੂਮ ਵੀ ਬਣਾਏ ਗਏ ਨੇ, ਖੁੱਲ੍ਹੇ ਡੁੱਲੇ ਜੋ ਸਟੋਰ ਰੂਮ ਨੇ ਜੀ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਜਗ੍ਹਾ, ਕਿਸੇ ਦੁਕਾਨ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number screen ਦੇ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸਾਨੂੰ WhatsApp ਤੇ ਪੂਰੀ ਜਾਣਕਾਰੀ ਭੇਜੋ ਜੀ ਘਰ ਦੀ, ਟੇਢੇ ਫੋਨ ਨਾਲ ਤੁਸੀਂ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਹੈ ਜੀ ਲਗਾ ਦਾਂਗੇ।
ਤੁਸੀਂ ਘਰ ਦਾ ਜੋ ਦੋਸਤੋ ਕਿਚਨ ਦਾ ਏਰੀਆ ਦੇਖ ਸਕਦੇ ਹੋ ਜੀ, ਹਵਾਦਾਰ ਕਿਚਨ ਹੈ। ਦਸ ਬਾਏ ਦਸ ਦੀ ਜੋ ਜਗ੍ਹਾ ਦੇ ਵਿੱਚ ਖੁੱਲ੍ਹਾ ਡੁੱਲ੍ਹਾ ਜੋ ਕਿਚਨ ਮਾਲਕਾਂ ਵੱਲੋਂ ਤਿਆਰ ਕੀਤਾ ਗਿਆ ਜੀ। ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਫ ਜੋ ਫਰਸ਼ ਲੱਗਿਆ ਜੋ ਸੈਲਫ ਦਾ, ਗ੍ਰੇਨਾਈਟ ਦਾ ਜੋ ਫਰਸ਼ ਲਗਵਾਇਆ ਗਿਆ। ਵਾਟਰ ਸਪਲਾਈ ਦਾ ਕੰਮ ਹੈ, ਜਿੰਨਾ ਵੀ ਟੂਟੀਆਂ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ ਜੀ, ਨਵੇਂ ਡਿਜ਼ਾਈਨ ਨਾਲ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਲੌਬੀ ਏਰੀਆ ਤੁਸੀਂ ਦੇਖ ਸਕਦੇ ਹੋ ਦੋਸਤੋ, ਘਰ ਦਾ ਬਹੁਤ ਹੀ ਜ਼ਿਆਦਾ ਖੁੱਲ੍ਹਾ ਹੈ ਜੀ। ਲੌਬੀ ਏਰੀਏ ਦੇ ਵਿੱਚ ਹੀ ਆਪਾਂ ਨੂੰ ਜੋ ਇੱਕ ਅਟੈਚ ਬਾਥਰੂਮ ਵੇਖਣ ਨੂੰ ਮਿਲ ਜੂਗਾ। ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ ਜੀ, ਹਵਾਦਾਰ ਡਰਾਇੰਗ ਰੂਮ ਹੈ ਖੁੱਲ੍ਹਾ ਡੁੱਲ੍ਹਾ। ਘਰ ਦੇ ਵਿੱਚ ਜੋ ਪੇਂਟ ਦਾ ਕੰਮ ਹੈ ਦੋਸਤੋ ਹੋਣ ਵਾਲਾ, ਅੱਧੇ ਘਰ ਦੇ ਵਿੱਚ ਜੋ ਪੇਂਟ ਦਾ ਕੰਮ ਕਰਵਾਇਆ ਗਿਆ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਘਰ ਖਰੀਦਣ ਦੇ ਲਈ ਕਰ ਸਕਦੇ ਹੋ। ਰਜਿਸਟਰੀ ਵਾਲਾ ਮਕਾਨ ਹੈ ਦੋਸਤੋ, ਦਸ ਵਿਸਵੇ ਜਗ੍ਹਾ ਦੇ ਵਿੱਚ ਹੈ ਜੋ ਮਕਾਨ ਮਾਲਕਾਂ ਵੱਲੋਂ ਇਹ ਨਵਾਂ ਤਿਆਰ ਕਰਵਾਇਆ ਗਿਆ ਜੀ। ਟੋਟਲ ਤੀਹ ਲੱਖ ਰੁਪਈਆ ਮਾਲਕਾਂ ਵੱਲੋਂ ਘਰ ਦੀ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਮਾਲਕ ਤੁਹਾਨੂੰ ਕਰ ਦੇਣਗੇ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਲੌਬੀ ਏਰੀਏ ਦੇ ਵਿੱਚ ਵੀ ਜੋ ਤੁਸੀਂ ਦੇਖ ਸਕਦੇ ਹੋ ਜੀ, ਜੋ ਪੂਜਾ ਰੂਮ ਟਾਈਪ ਇਹ ਇਮਾਰਤ ਬਣਾਈ ਗਈ ਹੈ। ਸੋ ਦੋਸਤੋ, ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਇੱਕ ਲਾਈਕ ਜਰੂਰ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।